ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਬਹੁਤ ਹੀ ਪਿਆਰੇ ਅਤੇ ਸੂਝਵਾਨ ਗ੍ਰੰਥੀ ਸਾਹਿਬਾਨਾਂ ਨੂੰ ਮੇਰੀ ਬੇਨਤੀ ਹੈ ਵੀ ਤੁਹਾਨੂੰ ਸ਼ਾਇਦ ਪਤਾ ਹੋਵੇ ਵੀ ਮੇਰੇ ਕਾਗਜ਼ ਭਰੇ ਹੋਏ ਨੇਗੇ, ਪਰ ਮੈਂ ਚਾਰ ਪੰਜ ਦਿਨਾਂ ਤੋਂ ਘਰੇ ਰਹਿ ਕੇ ਵਿਚਾਰ ਕੀਤੀ ਹੈ ਬਹੁਤ ਜ਼ਿਆਦਾ, ਤੇ ਹੁਣ ਮੈਂ ਸਰਦਾਰ ਸਿਮਰਜੀਤ ਸਿਮਰਨਜੀਤ ਸਿੰਘ ਜੀ ਮਾਨ ਦੇ ਹੱਕ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਅਪੀਲ ਕਰ ਰਿਹਾ ਵੀ ਆਪਣੀ ਇੱਕੋ ਇੱਕ ਕੀਮਤੀ ਵੋਟ, ਇੱਕ ਇੱਕ ਕੀਮਤੀ ਵੋਟ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਪਾਉਣੀ ਹੈ। ਤੇ ਖਾਲਸੇ ਰਾਜ ਦੀ, ਖਾਲਸਾ ਰਾਜ ਦੀ ਸ਼ੁਰੂਆਤ ਕਰਨੀ ਹੈਗੀ। ਸਿਮਰਨਜੀਤ ਸਿੰਘ ਮਾਨ ਨੂੰ ਵੋਟ ਪਾਓ ਸੰਗਰੂਰ ਤੋਂ। ਤਕਰੀਬਨ ਅੱਠ ਸੌ ਬਾਈ ਤੇਈ ਪਿੰਡ ਨੇ, ਸਾਰੇ ਪਿੰਡਾਂ ਦੇ ਵਿੱਚ ਜਿੰਨੇ ਵੀ ਗ੍ਰੰਥੀ, ਰਾਗੀ, ਪ੍ਰਚਾਰਕ, ਢਾਡੀਓਂ, ਸਾਰੇ ਜਾਣੇ ਵੀਰ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਆਪਣੀ ਕੀਮਤੀ ਵੋਟ ਸਿਮਰਨਜੀਤ ਸਿੰਘ ਮਾਨ ਨੂੰ ਪਾ ਕੇ ਜਿੱਤਾ ਕੇ ਆਪਾਂ ਰਾਜ ਸਭਾ ਦੇ ਵਿੱਚ ਤੋਰੀਏ। ਕੱਲਾ ਰਾਜ ਸਭਾ ਦੇ ਵਿੱਚ ਨਹੀਂ, ਆਪਾਂ ਨੇ ਉਹਨਾਂ ਨੂੰ ਵਾਹਿਗੁਰੂ ਕਿਰਪਾ ਰੱਖੇ, ਬਾਬਾ ਨਾਨਕ ਸਤਿਗੁਰੂ ਨਾਨਕ ਜੀ ਕਿਰਪਾ ਰੱਖਣ, ਆਪਾਂ ਨੇ ਉਹਨਾਂ ਨੂੰ ਮੋਦੀ ਵਾਲੀ ਸੀਟ ਤੇ ਬਿਠਾਉਣਾ ਹੈ, ਮੋਦੀ ਨੂੰ ਲਾਹ ਕੇ ਥੱਲੇ ਕਰਨਾ ਹੈ, ਉਹਦੀ ਜਗ੍ਹਾ 'ਚ ਆਪਾਂ ਉਹਨੂੰ ਬਿਠਾਉਣਾ ਹੈ। ਤੇ ਮੈਂ ਉਮੀਦ ਕਰਦਾ ਵੀ ਮਾਨ ਸਾਹਿਬ ਮੈਨੂੰ ਕੋਈ ਵਧੀਆ ਅਹੁਦਾ ਦੇ ਕੇ ਨਿਵਾਜਣਗੇ, ਪਰ ਪਹਿਲਾਂ ਜਿਹੜਾ ਮੇਰਾ ਫਰਜ਼ ਹੈ ਉਹ ਮੈਂ ਨਿਭਾ ਰਿਹਾ ਗਾ।
ਚਾਰਟ ਦੇ ਉੱਤੇ ਪੰਜਾਬੀ ਮਿਊਜ਼ਿਕ ਦੇ ਦਰਵਾਜ਼ੇ ਤੇ ਪਤਾ ਹੀ ਨਹੀਂ ਸੀ ਪੰਜਾਬੀ।
ਮੈਂ ਸਵੇਰ ਦੇ ਕਈ ਵਾਰੀ ਕੋਸ਼ਿਸ਼ ਕੀਤੀ ਹੈਗੀ ਉਹਨਾਂ ਨਾਲ ਗੱਲ ਕਰਨ ਦੀ, ਤੇ ਹੁਣ ਮੇਰੀ ਗੱਲ ਹੋ ਚੁੱਕੀ ਹੈ। ਤੁਸੀਂ ਸਾਰੇ ਵੀਰਾਂ ਨੇ ਵੋਟ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਪਾਉਣੀ ਹੈ ਅਤੇ ਉਹਨਾਂ ਨੂੰ ਵਿਜਈ ਬਣਾਉਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।